ਅੱਜ ਅਸੀਂ ਸਾਡੇ ਉਸ ਮਿੰਨੀ ਜੰਗਲ 'ਚ ਪਹੁੰਚੇ ਆਂ, ਜਿਹੜਾ ਦੂਜਾ ਨਾ ਕਿ ਕੁਦਰਤ ਨੂੰ ਸਮਰਪਿਤ ਕੀਤੀ ਸੀ ਮੈਂ ਆਪਦੀ ਇਹ 4 ਕਨਾਲਾਂ ਜ਼ਮੀਨ। ਲਗਭਗ ਸਵਾ ਸਾਲ ਹੋ ਗਿਆ ਇਹਨਾਂ ਬੂਟੇ ਲਾਇਆਂ ਨੂੰ, ਤੇ ਬੜਾ ਮਨ ਖੁਸ਼ ਹੋਇਆ ਇੱਥੇ ਆ ਕੇ, ਕਿਉਂਕਿ ਜਿਹੜੀ ਚੀਜ਼ ਨੂੰ ਮਨ 'ਚ ਇੱਛਾ ਰੱਖ ਕੇ ਅਸੀਂ ਇਹ ਕੁਦਰਤ ਨੂੰ ਦਾਨ ਕੀਤੀ ਸੀ, ਅੱਜ ਦਰਖਤ ਬਹੁਤ ਵੱਡੇ ਹੋ ਗਏ ਆ ਤੇ ਪੰਛੀਆਂ ਦਾ ਵੀ ਆਉਣਾ ਇੱਥੇ ਸ਼ੁਰੂ ਹੋ ਗਿਆ। ਤੇ ਸਾਡੇ ਮਨ ਨੂੰ ਬੜੀ ਖੁਸ਼ੀ ਮਿਲੀ ਆ ਵੀ ਅਸੀਂ ਜੋ ਇੱਛਾ ਲੈ ਕੇ ਅਸੀਂ ਆਪਦੀ ਪਰਸਨਲ ਜ਼ਮੀਨ ਕੁਦਰਤ ਵਾਸਤੇ ਰੱਖੀ ਸੀ, ਉਹ ਸਹੀ ਕੁਦਰਤ ਦੇ ਲੇਖੇ ਲੱਗ ਗਈ। ਅੱਜ ਅਸੀਂ ਸਾਡੇ ਉਸ ਮਿੰਨੀ ਜੰਗਲ 'ਚ ਪਹੁੰਚੇ ਆਂ, ਜਿਹੜਾ ਦੂਜਾ ਨਾ ਕਿ ਕੁਦਰਤ ਨੂੰ ਸਮਰਪਿਤ ਕੀਤੀ ਸੀ ਮੈਂ ਆਪਦੀ ਇਹ 4 ਕਨਾਲਾਂ ਜ਼ਮੀਨ। ਲਗਭਗ ਸਵਾ ਸਾਲ ਹੋ ਗਿਆ ਇਹਨਾਂ ਬੂਟੇ ਲਾਇਆਂ ਨੂੰ, ਤੇ ਬੜਾ ਮਨ ਖੁਸ਼ ਹੋਇਆ ਇੱਥੇ ਆ ਕੇ, ਕਿਉਂਕਿ ਜਿਹੜੀ ਚੀਜ਼ ਨੂੰ ਮਨ 'ਚ ਇੱਛਾ ਰੱਖ ਕੇ ਅਸੀਂ ਇਹ ਕੁਦਰਤ ਨੂੰ ਦਾਨ ਕੀਤੀ ਸੀ, ਅੱਜ ਦਰਖਤ ਬਹੁਤ ਵੱਡੇ ਹੋ ਗਏ ਆ ਤੇ ਪੰਛੀਆਂ ਦਾ ਵੀ ਆਉਣਾ ਇੱਥੇ ਸ਼ੁਰੂ ਹੋ ਗਿਆ। ਤੇ ਸਾਡੇ ਮਨ ਨੂੰ ਬੜੀ ਖੁਸ਼ੀ ਮਿਲੀ ਆ ਵੀ ਅਸੀਂ ਜੋ ਇੱਛਾ ਲੈ ਕੇ ਅਸੀਂ ਆਪਦੀ ਪਰਸਨਲ ਜ਼ਮੀਨ ਕੁਦਰਤ ਵਾਸਤੇ ਰੱਖੀ ਸੀ, ਉਹ ਸਹੀ ਕੁਦਰਤ ਦੇ ਲੇਖੇ ਲੱਗ ਗਈ।